ਹਰਾ ਦੀ ਲੋੜ ਨਹੀਂ ਸਰ, ਉਹ ਨਹੀਂ ਨਹੀਂ ਲੋੜ ਨਹੀਂ ਕੈਪਟਨ ਸਾਹਿਬ। ਭਾਜੀ ਠੀਕ ਹੋ? ਕੀ ਹਾਲ ਹੈ ਸਰਪੰਚ ਜੀ? ਕੀ ਹਾਲ ਹੈ ਭੈਣ ਜੀ, ਠੀਕ ਹੋ? ਦਿਖਾਣ ਆਏ ਹੋ? ਇੱਥੇ ਹੁਣ ਖੁੱਲ ਜਾਣਾ ਹਸਪਤਾਲ ਦਵਾਈਆਂ ਵਾਲਾ ਵੀ, ਤੁਹਾਨੂੰ ਮੁਸ਼ਕਲ ਨਹੀਂ ਹੋਏਗੀ ਕੋਈ। ਤੇ ਬੜੀ ਇਹਦਾ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਸੀਗੀ ਤੇ ਲੋਕਾਂ ਨੂੰ ਬੜੀ ਮੁਸ਼ਕਲ ਸੀਗੀ। ਹਾਲਾਂਕਿ ਇਹ ਸ਼ਹਿਰ ਦਾ ਹਿੱਸਾ, ਸ਼ਹਿਰ ਦਾ ਵਾਰਡ ਹੈ, ਪਰ ਸਿਹਤ ਪੱਖੋਂ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ। ਔਰ ਜਦੋਂ ਮੈਂ ਇੱਥੇ ਆਉਂਦਾ ਸੀ ਤੇ ਹਮੇਸ਼ਾ ਇੱਕੋ ਹੀ ਮੰਗ ਹੁੰਦੀ ਸੀਗੀ, ਮੰਗ ਨਹੀਂ ਸੀ, ਜ਼ਰੂਰਤ ਸੀਗੀ ਤੁਹਾਡੀ ਵੀ ਸਿਹਤ ਸੇਵਾ ਦੇ ਵਿੱਚ ਇੱਥੇ ਦਿੱਤਾ ਜਾਵੇ।
ਜਦੋਂ ਵੀ ਮਿਲਿਆ ਅਸੀਂ ਅਸੀਂ ਜਦੋਂ ਵੀ ਤਾਂ ਮਿਲਿਆ ਤੁਹਾਨੂੰ ਬੇਨਤੀ ਕੀਤੀ ਕੀਤੀ ਤੁਹਾਨੂੰ ਸਾਡਾ।
ਸੋ ਮੈਂ ਅੱਜ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਦਾ ਵੀ ਧੰਨਵਾਦ ਕਰਦਾ ਕਿ ਇੱਥੇ ਆਮ ਆਦਮੀ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ।
ਬਿਲਕੁਲ।
ਪੱਚੀ ਲੱਖ ਰੁਪਈਆ ਲੱਗੂਗਾ ਜੀ। ਇੱਥੇ ਉਹਦੇ ਵਿੱਚ ਇੱਕ ਡਾਕਟਰ ਰੂਮ ਹੋਏਗਾ, ਇੱਕ ਹਾਲ ਹੋਏਗਾ, ਇੱਕ ਐਡੀਸ਼ਨਲ ਰੂਮ ਹੋਏਗਾ, ਏਅਰ ਕੰਡੀਸ਼ਨ ਲੱਗਣਗੇ, ਆਰਓ ਲੱਗੇਗਾ, ਫਰਨੀਚਰ ਲੱਗੂਗਾ ਔਰ ਖੂਬਸੂਰਤ ਇਹ ਜਿਹੜਾ ਕਲੀਨਿਕ ਆ ਉਹ ਬਣ ਜਾਊਗਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ- ਮੈਂ ਸਤਪਾਲ ਕੌਰ, ਵਾਰਡ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ। ਇਹ ਮੇਰੀ ਵਾਰਡ ਆ, ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ, ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ। ਸੀਵਰੇਜ ਵੱਲੋਂ ਕਿਹਾ, ਮਹੱਲਾ ਕਲੀਨਿਕ ਵੱਲੋਂ, ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ, ਤੁਸੀਂ ਘਰ ਘਰ ਗਏ ਜੇ, ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ, ਉਹ ਅਸੀਂ ਪੂਰਾ ਕਰਾਂਗੇ। ਤੇ ਆਪਾਂ ਬਹੁਤ ਸਰ ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਡਿਆ, ਬੜਾ ਵਧੀਆ ਤਰੀਕੇ ਨਾਲ ਹੋਣ ਡਿਆ, ਸਿਹਤ ਸਹੂਲਤਾਂ ਬਹੁਤ ਮਿਲਦੀਆਂ। ਬਹੁਤ ਧੰਨਵਾਦ।
ਇਤਿਹਾਸਿਕ ਮੰਦਿਰ ਆ ਗੀਤਾ ਭਵਨ ਮੰਦਿਰ, ਅੱਜ ਅਸੀਂ ਸਾਰੇ ਉੱਥੇ ਇਕੱਠੇ ਹੋਏ ਆ ਔਰ ਮੈਂ ਅੱਜ ਪ੍ਰਮਾਤਮਾ ਦਾ ਸ਼ੁਕਰਾਨਾ ਵੀ ਕਰਦਾ ਕਿ ਇਹ ਮੰਦਿਰ ਕਿਸੇ ਵਕਤ ਬਣਾਉਣ ਦੇ ਵਿੱਚ ਸਾਡੇ ਪੂਰਵਜਾਂ ਦਾ ਵੀ ਹਿੱਸਾ ਸੀਗਾ। ਸੋ ਅੱਜ ਉਸ ਉਹ ਮੰਦਿਰ ਜਿਹਦੇ ਤੇ ਗੁਰਦਾਸਪੁਰ ਦੇ ਲੋਕਾਂ ਦੀ ਬਹੁਤ ਆਸਥਾ, ਵਿਸ਼ਵਾਸ ਔਰ ਸ਼ਰਧਾ, ਅੱਜ ਉਸ ਮੰਦਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੁੱਲ੍ਹਣ ਜਾ ਰਿਹਾ। ਔਰ ਮੈਂ ਸਭ ਤੋਂ ਪਹਿਲਾਂ ਗੀਤਾ ਭਵਨ ਮੰਦਿਰ ਦੇ ਮੈਨੇਜਮੈਂਟ ਦਾ, ਸਾਡੇ ਵਿੱਚ ਮਨਿੰਦਰ ਦੱਤ ਜੀ ਨੇ, ਅਹ ਉਹਨਾਂ ਦੇ ਨਾਲ ਬੱਬੂ ਜੀ, ਅਸੀਂ ਪਿਆਰ ਨਾਲ ਕਹਿੰਦੇ ਹਾਂ ਆਸ਼ੀਸ਼ ਮਹਾਜਨ ਜੀ, ਸਾਰੇ ਹੀ ਅੱਜ ਯੋਗੇਸ਼ ਸ਼ਰਮਾ ਜੀ, ਸਾਰੇ ਹੀ ਸਤਿਕਾਰਿਤ ਇਸ ਇਲਾਕੇ ਦੇ ਲੋਕ, ਸਾਡੇ ਪ੍ਰਧਾਨ ਜੀ ਅਹ ਨੰਦਾ ਜੀ, ਅਮ ਰਕੇਸ਼ ਸ਼ਰਮਾ ਜੀ, ਸਲੋਤਰਾ ਜੀ, ਸੋ ਸਾਰੇ ਉਹ ਲੋਕ ਨੇ ਜਿਹੜੇ ਜਨ ਸੇਵਾ ਦੇ ਵਿੱਚ ਰੁਚੀ ਰੱਖਦੇ ਨੇ। ਔਰ ਇਸ ਇਲਾਕੇ ਦੇ ਵਿੱਚ ਜਿਸ ਵਕਤ ਵੀ ਕਦੇ ਕੋਈ ਪ੍ਰੋਬਲਮ ਆਉਂਦੀ ਸੀਗੀ ਤੇ ਸਾਰਿਆਂ ਨਾਲੋਂ ਜ਼ਿਆਦਾ ਬਿਮਾਰੀ ਜਿਹੜੀ ਸੀਗੀ ਆ ਇਸ ਏਰੀਏ 'ਚ ਆਉਂਦੀ ਸੀਗੀ। ਤੇ ਮੈਨੂੰ ਯਾਦ ਆ ਵੀ ਜੋਗੇਸ਼ ਸ਼ਰਮਾ ਜੀ ਹਰ ਵੇਲੇ ਹੀ ਇਹਦਾ ਇੱਕ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਮੈਡੀਸਨ ਵਗੈਰਾ ਪ੍ਰੋਵਾਈਡ ਕਰਦੇ ਸੀ। ਸੋ ਅੱਜ ਪਰਮੇਸ਼ਵਰ ਨੇ ਸੁਣੀ ਆ, ਪ੍ਰਮਾਤਮਾ ਕਿਸੇ ਨੂੰ ਬਿਮਾਰ ਨਾ ਪਾਵੇ, ਕਿਸੇ ਨੂੰ ਦਵਾਈ ਦੀ ਲੋੜ ਨਾ ਪਵੇ, ਪਰ ਜੇ ਕੋਈ ਐਸੀ ਨੌਬਤ ਆ ਜਾਈ ਤੇ ਹੁਣ ਇਹ ਸਾਰੇ ਏਰੀਏ ਵਾਸਤੇ ਆਮ ਆਦਮੀ ਕਲੀਨਿਕ ਜਿਹੜਾ ਉਹ ਬਹੁਤ ਫਾਇਦੇਮੰਦ ਸਾਬਤ ਹੋਊਗਾ। ਮੇਰੇ ਨਾਲ ਸਾਡੇ ਪੀਡਬਲਯੂਡੀ ਤੋਂ ਯੂਨੀਅਨ ਇੰਜੀਨੀਅਰ, ਉਹ ਵੀ ਮੇਰੇ ਨਾਲ ਨੇ, ਡਾਕਟਰ ਅੰਕੁਰ ਜਿਹੜੇ ਸਿਵਲ ਸਰਜਨ ਆਫਿਸ ਨੂੰ ਡੀਲ ਕਰਦੇ ਨੇ, ਬ੍ਰਜੇਸ਼ ਚੋਪੜਾ ਜੀ ਔਰ ਭਾਸਕਰ ਜੀ ਜਿਹੜੇ ਕਾਉਂਸਲਰ ਨੇ। ਅਸੀਂ ਅੱਜ ਸਾਰੇ ਇੱਥੇ ਕੰਮ ਜਿਹੜਾ ਸ਼ੁਰੂ ਹੋ ਜਾਣਾ ਔਰ ਪੰਦਰਾਂ ਅਗਸਤ ਤੱਕ ਠੇਕੇਦਾਰ ਸਾਹਿਬ ਇਹ ਕੰਮ ਕੰਪਲੀਟ ਹੋਊਗਾ। ਔਰ ਇਹਦੇ ਵਿੱਚ ਅ, ਜਿਹੜਾ ਆਮ ਆਦਮੀ ਕਲੀਨਿਕ ਬਣੂਗਾ, ਉਹਦੇ ਵਿੱਚ ਇੱਕ ਡਾਕਟਰ ਦਾ ਰੂਮ ਹੋਊਗਾ, ਇੱਕ ਫਾਰਮੇਸੀ ਰੂਮ ਹੋਏਗਾ, ਇੱਕ ਵੇਟਿੰਗ ਹਾਲ ਹੋਏਗਾ, ਵਾਸ਼ਰੂਮਸ ਹੋਣਗੇ ਔਰ ਇੱਕ ਐਡੀਸ਼ਨਲ ਰੂਮ ਹੋਊਗਾ। ਔਰ ਉਹਦੇ ਨਾਲ ਇਹ ਸਾਰਾ ਏਅਰ ਕੰਡੀਸ਼ਨ ਦੇ ਨਾਲ ਫਿੱਟ ਹੋਏਗਾ, ਨਵੀਆਂ ਵਧੀਆ ਫਰਨੀਚਰ ਲੱਗੂਗਾ। ਸੋ ਸਭ ਤੋਂ ਪਹਿਲਾਂ ਤੇ ਮੈਂ ਮੈਨੇਜਮੈਂਟ ਦਾ, ਦੱਤ ਜੀ ਤੁਸੀਂ ਮੇਰੇ ਵੱਲੋਂ ਆਪਣੀ ਦਿੱਲੀ ਮੈਨੇਜਮੈਂਟ ਦਾ ਵੀ ਧੰਨਵਾਦ ਕਰਿਓ ਤੇ ਇਲਾਕੇ ਵੱਲੋਂ ਵੀ ਮੈਂ ਗੀਤਾ ਭਵਨ ਮੰਦਿਰ ਦੀ ਸਮੁੱਚੀ ਮੈਨੇਜਮੈਂਟ ਦਾ ਆਭਾਰ ਵਿਅਕਤ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਜਗ੍ਹਾ ਜਿਹੜੀ ਆ ਆਮ ਆਦਮੀ ਕਲੀਨਿਕ ਲਈ ਪ੍ਰੋਵਾਈਡ ਕੀਤੀ ਆ ਔਰ ਇੱਥੇ ਬਹੁਤ ਵਧੀਆ ਚੱਲੂਗਾ। ਇਹਦੇ ਨਾਲ ਆ ਜਿੰਨਾ ਏਰੀਆ ਪਿਛਲੇ ਪਾਸੇ, ਅ, ਭਾਵੇਂ ਢਾਬ ਦਾ ਏਰੀਆ, ਹਰਿਦੁਆਰ ਕਾਲੋਨੀ ਆ, ਐਸਡੀ ਕਾਲਜ ਆ, ਅ, ਸਾਡੇ ਕ੍ਰਿਸਚਨ ਕਾਲੋਨੀ ਆ, ਇਸਲਾਮਾਬਾਦ ਮਹੱਲਾ, ਸਾਹਮਣੇ ਝੂਲਾ ਮਹਿਲ ਆ, ਇੱਧਰ ਕਾਦਰੀਆ ਮਹੱਲਾ ਪੈ ਜਾਂਦਾ। ਸੋ ਸਾਰਿਆਂ ਨੂੰ ਅ, ਹੁਣ ਕਿਤੇ ਦਵਾਈ ਦੀ ਬਾਹਰ ਜਾਣ ਦੀ ਲੋੜ ਨਹੀਂ ਹੋਏਗੀ। ਇੱਥੇ ਤਕਰੀਬਨ ਪਹਿਲਾਂ ਇਕਿਆਸੀ ਤਰ੍ਹਾਂ ਦੀਆਂ ਸੀਗੀਆਂ, ਹੁਣ ਉਹਦੀ ਅਸੀਂ ਗਿਣਤੀ ਵਧਾ ਕੇ ਸੌ ਕਰ ਦਿੱਤੀ ਹੈ ਤੇ ਸੌ ਦੇ ਕਰੀਬ ਦਵਾਈਆਂ ਫ੍ਰੀ ਹੋਣਗੀਆਂ, ਛਿਆਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਹੋਣਗੇ। ਸੋ ਪਰਮੇਸ਼ਵਰ ਕਰੇ ਜੇ ਹੁਣ ਲੋਕਾਂ ਨੂੰ ਆਪਣੀ ਸਿਹਤ ਸੇਵਾ ਲਈ ਆਪਣੀ ਆਮਦਨ ਦੇ ਵਿੱਚੋਂ ਪੈਸੇ ਖਰਚਣ ਦੀ ਲੋੜ ਨਹੀਂ, ਉਹ ਖਰਚ ਸਾਰਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਆਪਣੇ ਸਿਰ ਤੇ ਲੈ ਲਿਆ। ਔਰ ਮੈਂ ਅੱਜ ਗੁਰਦਾਸਪੁਰ ਵਾਲਿਆਂ ਨਾਲ ਇੱਕ ਇਹ ਵੀ ਅ, ਖੁਸ਼ੀ ਸਾਂਝੀ ਕਰਨਾ ਚਾਹੁੰਦਾ ਕਿ ਇਹ ਤੇ ਇੱਥੇ ਅਸੀਂ ਖੜੇ ਆ, ਪਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਬਣਨ ਜਾ ਰਹੇ ਨੇ। ਇੱਥੇ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਕੰਮ ਜਿਹੜਾ ਠੇਕੇਦਾਰ ਸਾਹਿਬ ਸ਼ੁਰੂ ਕਰ ਦਿਓ, ਔਰ ਮੈਂ ਬੇਨਤੀ ਕਰੂੰਗਾ ਕਿ ਕੰਮ ਮਿਆਰੀ ਹੋਵੇ ਔਰ ਟਾਈਮ ਸਿਰ ਖਤਮ ਹੋਵੇ, ਤਾਂ ਕਿ ਕੰਮ ਦੀ ਦਿੱਖ ਕੁਆਲਿਟੀ ਇੰਨੀ ਵਧੀਆ ਹੋਵੇ ਕਿ ਲੋਕ ਆ ਕੇ ਦੇਖਣ ਵੀ ਵਾਕਈ ਕੋਈ ਚੀਜ਼ ਜਿਹੜੀ ਆ ਉਹ ਬਣੀ ਆ। ਇਸ ਤੋਂ ਬਾਅਦ ਅਸੀਂ ਆਈਟੀਆਈ ਏਰੀਆ ਜਿਹੜਾ ਉਹਨੂੰ ਕਵਰ ਕਰਨ ਵਾਸਤੇ ਉੱਥੇ ਆਈ ਹਸਪੀਟਲ ਆ, ਉਹਦੇ ਵਿੱਚ ਵੀ ਆਪਾਂ ਸ਼ੁਰੂ ਕਰ ਰਹੇ ਆ। ਇਸੇ ਤਰ੍ਹਾਂ ਨਵੀਪੁਰ ਕਾਲੋਨੀ ਬਹੁਤ ਮ- ਮਿਹਨਤਕਸ਼ਾਂ ਦਾ ਹੀ ਉਹ ਕਾਲੋਨੀ ਆ, ਉੱਥੇ ਵੀ ਬਣਾਉਣ ਜਾ ਰਹੇ ਆ, ਘੁਰਾਲੇ ਵੀ ਬਣਾਉਣ ਜਾ ਰਹੇ ਆ। ਈਵਨ ਬੱਸ ਸਟੈਂਡ ਦੇ ਵਿੱਚ ਵੀ ਆਮ ਆਦਮੀ ਕਲੀਨਿਕ ਬਣੂਗਾ, ਡਿਸਟ੍ਰਿਕਟ ਕੋਰਟ ਦੇ ਵਿੱਚ ਬਣੂਗਾ। ਔਰ ਇੱਕ ਬਹੁਤ ਪੁਰਾਣੀ ਸਾਡਾ ਬਾਬੋਵਾਲ ਏਰੀਆ ਵਾ, ਜਿੱਥੇ ਬਹੁਤ ਸਾਰੀ ਸੰਗਤ ਸੀ, ਉੱਥੇ ਵੀ ਇਹਨੂੰ ਬਣਾਉਣ ਜਾ ਰਹੇ ਆ। ਸੋ ਮੈਨੂੰ ਅੱਜ ਸ਼ਹਿਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਆ ਕਿ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਦੇ ਕੰਮ ਜਿਹੜੇ ਨੇ ਅੱਜ ਤੋਂ ਸ਼ੁਰੂ ਨੇ। ਇੱਕ ਕਰੋੜ ਪਚੱਤਰ ਲੱਖ ਰੁਪਏ ਦੇ ਨਾਲ ਇਹ ਤਿਆਰ ਹੋਣਗੇ। ਸੌ ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, ਛਿਆਲੀ ਤਰ੍ਹਾਂ ਦੇ ਟੈਸਟ ਫ੍ਰੀ ਨੇ। ਸੋ ਮੈਂ ਬੇਨਤੀ ਕਰੂੰਗਾ ਕਿ ਆਓ, ਇਹ ਜਿਹੜਾ ਉਪਰਾਲਾ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਦਾ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਅੱਜ ਉਹ ਉਹਨੂੰ ਮੈਂ ਸਮਝਣਾ ਬੂਰ ਪੈ ਰਿਹਾ। ਸੋ ਪਰਮੇਸ਼ਵਰ ਕਿਰਪਾ ਕਰੇ, ਤੁਸੀਂ ਸਾਰੇ ਤੰਦਰੁਸਤ ਰਹੋ। ਪਰ ਵਾਅਦਾ ਕੀਤਾ ਸੀ ਪ- ਪੰਜਾਬ ਦੇ ਲੋਕਾਂ ਨਾਲ ਕਿ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤੇ ਸਿਹਤ ਸੇਵਾਵਾਂ ਮਿਆਰੀ ਤੇ ਫ੍ਰੀ ਦਿੱਤੀਆਂ ਜਾਣਗੀਆਂ। ਅੱਜ ਪਰਮੇਸ਼ਵਰ ਨੇ ਉਹ ਵਾਅਦਾ ਪੂਰਾ ਕੀਤਾ, ਉਸ ਲਈ ਵੀ ਪ੍ਰਮਾਤਮਾ ਦਾ ਕੋਟ ਕੋਟ ਧੰਨਵਾਦ।